Dhan Guru Gobind Singh ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਗੁਰਮੁਖ ਪਿਆਰਿਓ, ਜਿਹੜਾ ਵਿਸ਼ਾ ਅੱਜ ਆਪਾਂ ਸਾਂਝਾ ਕਰਨ ਜਾ ਰਹੇ ਹਾਂ, ਇਹ ਵਿਸ਼ਾ ਬਹੁਤ ਹੀ ਇੰਪੋਰਟੈਂਟ ਵਿਸ਼ਾ ਹੈ। ਇਸ ਵਿਸ਼ੇ ਨੂੰ ਸਮਝਣਾ ਅਤੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਇਸ ਵਿਸ਼ੇ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਗੁਰਮੁਖ ਪਿਆਰਿਓ, ਇਸ ਵਿਸ਼ੇ ਨੂੰ ਸਮਝਣਾ ਅਤੀ ਜ਼ਰੂਰੀ ਵੇ। ਦਸਮ ਗ੍ਰੰਥ ਅਨੁਸਾਰ ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਹੈ ਕਿ ਕਿਹੜੇ ਜਗ੍ਹਾ ਤੋਂ ਖਜ਼ਾਨਾ ਨਿਕਲੇਗਾ। ਧੰਨ ਗੁਰੂ ਨਾਨਕ ਦੇਵ ਜੀ ਵੀ ਇਸ ਖਜ਼ਾਨੇ ਨੂੰ ਪਹਿਲਾਂ ਵਰਤ ਚੁੱਕੇ ਨੇ, ਲੰਗਰ ਲੱਗਣਗੇ ਇਸ ਖਜ਼ਾਨੇ ਦੇ ਵਿੱਚੋਂ ਹੀ। ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਵਿਚਾਰਾਂਗੇ। ਕਈ ਸਾਡੇ ਸ਼ੰਕੇ ਕਰਦੇ ਨੇ, ਗੁਰੂ ਕਿਰਪਾ ਸਦਕਾ ਆਪਾਂ ਸ਼ੰਕੇ ਜ਼ਰੂਰ ਨਿਵਰਤ ਕਰਾਂਗੇ। ਪੂਰੀ ਪੋਰਟਫੋਲੀਓ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਲਗਾਤਾਰ ਆਪਾਂ ਵੇਖਦੇ ਹਾਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਕਾਫੀ ਚਰਚਾ ਦਾ ਵਿਸ਼ਾ ਨੇ, ਕਾਫੀ ਜ਼ਿਆਦੇ ਚਰਚਾਵਾਂ ਜਿਹੜੀਆਂ ਨੇ ਉਸ ਵਿਸ਼ੇ ਤੇ ਚੱਲਦੀਆਂ ਨੇ ਕਿ ਗੁਪਤ ਖਜ਼ਾਨਾ ਜਿਹੜਾ ਹੈ ਉਹ ਕਿੱਥੋਂ ਨਿਕਲੇਗਾ, ਗੁਪਤ ਖਜ਼ਾਨੇ ਦੇ ਬਾਰੇ। ਸਾਧ ਸੰਗਤ, ਇਸ ਖਜ਼ਾਨੇ ਨੂੰ ਲੈ ਕੇ ਬਹੁਤ ਹੱਦ ਤੱਕ ਜਿਹੜੇ ਨੇ ਉਹ ਸਵਾਲ ਚੱਲੇ ਹੋਏ ਨੇ, ਬਹੁਤ ਹੱਦ ਤੱਕ ਜਿਹੜੇ ਸਵਾਲ ਨੇ ਉਹ ਪੈਦਾ ਹੁੰਦੇ ਨੇ, ਬੜੇ ਜ਼ਿਆਦਾ ਆਪਾਂ ਵੇਖਦੇ ਹਾਂ, ਬੜੀ ਹੱਦ ਤੱਕ ਇਹ ਸਵਾਲ ਜਿਹੜੇ ਨੇ ਉਹ ਬਣਦੇ ਨੇ। ਸੋ ਗੁਰਮੁਖ ਪਿਆਰਿਓ, ਮੈਂ ਇਸ ਕਰਕੇ ਆਪ ਜੀ ਨਾਲ ਇਹ ਬੇਨਤੀਆਂ ਗੁਰੂ ਕਿਰਪਾ ਸਦਕਾ ਸਾਂਝੀਆਂ ਕਰ ਰਿਹਾ, ਕਿਉਂਕਿ ਜ਼ਰੂਰਤ ਹੈ ਇਹ ਸਮੇਂ ਦੀ, ਸਭ ਤੋਂ ਵੱਡੀ ਜ਼ਰੂਰਤ ਹੈ ਸਾਧ ਸੰਗਤ ਇਸ ਵਿਸ਼ੇ ਨੂੰ ਸਮਝਣਾ, ਇਸ ਵਿਸ਼ੇ ਨੂੰ ਵਿਚਾਰਨਾ। ਗੁਰਮੁਖ ਪਿਆਰਿਓ, ਸਾਨੂੰ ਇਹ ਗੱਲ ਜਿਹੜੀ ਹੈ ਜ਼ਰੂਰ ਸਮਝਣੀ ਪਵੇਗੀ, ਸਾਨੂੰ ਇਹ ਗੱਲ ਜਿਹੜੀ ਹੈ ਵਿਚਾਰਨੀ ਪਵੇਗੀ ਗੁਰਮੁਖ ਪਿਆਰਿਓ, ਕਿਉਂਕਿ ਇਸ ਕਰਕੇ ਇੱਕ ਗੱਲ ਜ਼ਰੂਰ ਸਪਸ਼ਟ ਹੁੰਦੀ ਹੈ, ਕਿਉਂਕਿ ਮਨੁੱਖ ਜਿਹੜਾ ਹੈ ਉਹ ਸਿਰਫ ਇਹ ਸਮਝ ਕੇ ਬੈਠਾ ਹੋਇਆ ਹੈ ਕਿ ਅਸੀਂ ਕੀ ਖਜ਼ਾਨਾ ਕਰਨਾ ਹੈ, ਜਾਂ ਮੇਰੇ ਕੋਲ ਖਜ਼ਾਨਾ ਆ ਜਾਏ, ਜਾਂ ਸ਼ਾਇਦ ਉਹ ਖਜ਼ਾਨਾ ਨਿਕਲੇਗਾ ਤੇ ਸ਼ਾਇਦ ਉਹ ਖਜ਼ਾਨੇ ਦੇ ਵਿੱਚੋਂ ਮੈਨੂੰ ਵੀ ਕੁਛ ਮਿਲੇ। ਇਹ ਇਹ ਸੋਚ ਜਿਹੜੀ ਹੈ ਉਹ ਚੱਲੀ ਹੋਈ ਆ। ਗੁਰਮੁਖ ਪਿਆਰਿਓ, ਇਹ ਤਾਂ ਕਰਕੇ ਆਪਾਂ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਕਿ ਸਾਧ ਸੰਗਤ ਸਾਨੂੰ ਇਹ ਗੱਲ ਜਿਹੜੀ ਹੈ ਉਹ ਸਮਝਣੀ ਚਾ ਚਾਹੀਦੀ ਹੈ, ਇਹ ਗੱਲ ਜਿਹੜੀ ਹੈ ਸਾਨੂੰ ਸਮਝਣੀ ਪਵੇਗੀ। ਉਹ ਜਿਹੜਾ ਖਜ਼ਾਨਾ ਹੈ ਨਾ, ਉਹ ਸਾਰਿਆਂ ਦੇ ਹਿੱਤ ਵਿੱਚ ਨਿਕਲੇਗਾ, ਉਹ ਸਾਰਿਆਂ ਨੂੰ ਮਿਲੇਗਾ। ਉਹ ਖਜ਼ਾਨਾ ਜਿਹੜਾ ਹੈ, ਉਹ ਖਜ਼ਾਨਾ ਇਕੱਲੇ ਇੱਕ ਨੂੰ ਨਹੀਂ ਮਿਲਣਾ, ਉਹ ਖਜ਼ਾਨਾ ਸਾਰਿਆਂ ਦੇ ਲਈ ਹੈ। ਉਹ ਖਜ਼ਾਨਾ ਜਿਹੜਾ ਹੈ ਉਹ ਹਰ ਇੱਕ ਦੇ ਲਈ ਹੈ। ਗੁਰਮੁਖ ਪਿਆਰਿਓ, ਜੇ ਅਸੀਂ ਕਹੀਏ ਵੀ ਉਹ ਖਜ਼ਾਨਾ ਸਾਨੂੰ ਮਿਲੇ ਜਾਂ ਸਾਡੇ ਇਕੱਲਿਆਂ ਵਾਸਤੇ ਹੋਵੇ, ਇਹ ਇਹ ਨਹੀਂ ਹੋਣਾ, ਉਹ ਖਜ਼ਾਨਾ ਸਾਰਿਆਂ ਵਾਸਤੇ ਹੋਏਗਾ। ਸਾਧ ਸੰਗਤ, ਅਸੀਂ ਇਸ ਗੱਲ ਤੇ ਜਿਹੜਾ ਹੈ ਬਿਲਕੁਲ ਵੀ ਕਤੀਰਾ ਨਹੀਂ ਕਰ ਸਕਦੇ ਕਿ ਇੰਜ ਹੋਵੇ ਜਾਂ ਜੇ ਹੋਵੇ, ਵੋ ਹੋਵੇ, ਆਹ ਹੋ ਜੇ, ਉਹ ਹੋ ਜੇ, ਇਹ ਗੱਲਾਂ ਹੋ ਜਾਣ, ਇਹ ਬਾਤਾਂ ਹੋ ਜਾਣ, ਇਹ ਨਹੀਂ ਹੋ ਸਕਦਾ। ਗੁਰਮੁਖ ਪਿਆਰਿਓ, ਇਹ ਗੱਲ ਨੂੰ ਅਸੀਂ ਮਨ ਚੋਂ ਹੀ ਕੱਢ ਦਈਏ। ਔਰ ਦੂਜੀ ਗੱਲ ਵੀ ਖਜ਼ਾਨਾ ਨਿਕਲੇਗਾ ਜ਼ਰੂਰ, ਇਹ ਤਾਂ ਪਹਿਲਾਂ ਹੀ ਗੁਰੂ ਨੇ ਕਲਾ ਵਰਤਾ ਦਿੱਤੀਆਂ ਨੇ। ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਸ਼ਬਦ ਚੈਨਲ ਦੀ ਉਹ ਵੀਡੀਓ ਸੀ, ਉਸ ਦੇ ਵਿੱਚ ਇੱਕ ਵੀਰ ਨੇ ਪੋਡਕਾਸਟ ਕੀਤਾ, ਇੱਕ ਨਿਹੰਗ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ। ਥੋੜ੍ਹਾ ਜਿਹਾ ਫਿਰ ਮੈਂ ਪੜ੍ਹਿਆ, ਕੁਝ ਬਜ਼ੁਰਗਾਂ ਤੋਂ ਸੁਣਿਆ, ਇਤਿਹਾਸ ਦੇ ਵਿੱਚ ਵੀ ਇਹ ਗੱਲਾਂ ਮੌਜੂਦ ਨੇ ਜੀ। ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਥੋੜ੍ਹਾ ਜਿਹਾ ਖਜ਼ਾਨਾ ਜਿਹੜਾ ਸੀ ਉਹ ਲੁਕਾ ਲਿਆ ਸੀ। ਬੁਢਲਾਡੇ ਦੀ ਧਰਤੀ ਕਿੰਨੀ ਸੀ, ਉਹ ਸਥਾਨ ਦਾ ਨਾਮ ਜਿਹੜਾ ਹੈ ਚੰਗੀ ਤਰ੍ਹਾਂ ਮੈਂ ਸਮਝ ਨਹੀਂ ਪਾਇਆ, ਜਾਂ ਬਜ਼ੁਰਗਾਂ ਨੇ ਵੀ ਉਹ ਚੰਗੀ ਤਰ੍ਹਾਂ ਸਥਾਨ ਬਾਰੇ ਜਾਣਿਆ। ਇੱਕ ਤੇ ਦਮਦਮਾ ਸਾਹਿਬ ਔਰ ਇੱਕ ਹਜੂਰ ਸਾਹਿਬ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਸਾਧ ਸੰਗਤ, ਉਹ ਅਸਥਾਨ ਨੇ ਤਿੰਨ ਜਿੱਥੇ ਇਹ ਖਜ਼ਾਨਾ ਦੱਬਿਆ ਹੋਇਆ। ਇੱਕ ਗੱਲ ਜ਼ਰੂਰ ਸਮਝ ਲਿਓ, ਜਿਹੜੇ ਹਜੂਰ ਸਾਹਿਬ ਗਏ ਨੇ, ਗੁਰਦੁਆਰਾ ਮਾਲ ਟੇਕੜੀ ਸਾਹਿਬ ਜਿਹੜਾ ਲੱਕੜ ਸ਼ਾਹ ਫਕੀਰ ਸੀ, ਜੇ ਮੈਂ ਨਾਮ ਨਹੀਂ ਭੁੱਲਦਾ ਉਸ ਫਕੀਰ ਦਾ, ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹ ਖਜ਼ਾਨੇ ਦੀ ਰਾਖੀ ਕਰਨ ਦੇ ਲਈ ਲੱਕੜ ਸ਼ਾਹ ਫਕੀਰ ਨੂੰ ਤਾਇਨਾਤ ਕੀਤਾ। ਉਹਨੂੰ ਕਿਹਾ ਸੀ ਕਿ ਭਾਈ ਇਹਦੀ ਤੈਂ ਰਾਖੀ ਕਰਨੀ ਹੈ ਤੇ ਆਪਦੇ ਖਰਚੇ ਲਈ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਇਹਦੇ ਵਿੱਚੋਂ ਦੋ ਮੋਹਰਾਂ ਤੈਂ ਲੈ ਲਿਆ ਕਰਨੀਆਂ ਨੇ, ਪਰ ਰੱਖਣੀ ਇਮਾਨਦਾਰੀ ਹੈ, ਇਹ ਨਾ ਹੋਵੇ ਤੂੰ ਹੱਪਲੇ ਪਾ ਲੈ ਵੀ ਮੇਰਾ ਹੀ ਆ ਸਾਰਾ ਕੁਝ। ਨਹੀਂ ਨਹੀਂ, ਇਹ ਇਮਾਨਦਾਰੀ ਨਾਲ। ਕਹਿੰਦੇ ਲੱਕੜ ਸ਼ਾਹ ਫਕੀਰ ਨੇ ਪੂਰੀ ਇਮਾਨਦਾਰੀ ਦਿਖਾਈ, ਆਪਣੇ ਖਰਚੇ ਲਈ ਦੋ ਮੋਹਰਾਂ ਜਿਹੜੀਆਂ ਸੀ ਉਹ ਲੱਕੜ ਸ਼ਾਹ ਫਕੀਰ ਉਹਦੇ ਵਿੱਚੋਂ ਲੈ ਲੈਂਦਾ ਸੀ। ਸਮਾਂ ਚੱਲਿਆ। ਵੈਸੇ ਲੱਕੜ ਸ਼ਾਹ ਫਕੀਰ ਜਿਹੜੇ ਸੀ ਕਾਫੀ ਇਮਾਨਦਾਰੀ ਵਾਲੇ ਹੋਏ ਤੇ ਕਾਫੀ ਲੰਮਾ ਚੌੜਾ ਇਤਿਹਾਸ ਹੈ, ਤੇ ਮੈਂ ਆਪਣੇ ਵਿਸ਼ੇ ਵੱਲ ਹੀ ਆਵਾਂ। ਕਹਿੰਦੇ ਉਹ ਜਦੋਂ ਖਜ਼ਾਨਾ ਉੱਥੇ ਗੁਪਤ ਰਿਹਾ ਤੇ ਇਹ ਗੱਲ ਗੁਰੂ ਨਾਨਕ ਮਹਾਰਾਜ ਨੇ ਕਹੀ ਸੀ ਕਿ ਭਾਈ ਅਸੀਂ ਦਸਵੇਂ ਜਾਮੇ ਵਿੱਚ ਆਵਾਂਗੇ ਤੇ ਫੇਰ ਇਹ ਖਜ਼ਾਨੇ ਦੀ ਵਰਤੋਂ ਕਰਾਂਗੇ, ਕੱਢਾਂਗੇ ਖਜ਼ਾਨਾ ਜਦੋਂ ਲੋੜ ਪਈ ਦਸਵੇਂ ਜਾਮੇ ਵਿੱਚ। ਲੇਕਿਨ ਕਹਿੰਦੇ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸੱਚਖੰਡ ਵਾਸੀ ਹੋ ਗਏ ਤੇ ਸੱਚਖੰਡ ਚਲੇ ਗਏ ਮਹਾਰਾਜ। ਹੁਣ ਗੱਦੀ ਭਾਵ ਜਿਹੜੀ ਜੋਤ ਸੀ ਉਹ ਗੁਰੂ ਅੰਗਦ ਦੇਵ ਜੀ ਕੋਲ ਆ ਜਾਂਦੀ ਹੈ, ਫਿਰ ਬਾਬਾ ਅਮਰਦਾਸ ਜੀ, ਫਿਰ ਗੁਰੂ ਰਾਮਦਾਸ ਜੀ, ਫਿਰ ਸ਼੍ਰੀ ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਫਿਰ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਦਸਵੇਂ ਜਾਮੇ ਦੇ ਵਿੱਚ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਜ਼ੂਰ ਸਾਹਿਬ ਗਏ ਤੇ ਸਿੱਖਾਂ ਨੇ ਇੱਕ ਗੱਲ ਕਰ ਦਿੱਤੀ, ਕਹਿੰਦੇ ਸਤਿਗੁਰੂ ਤੁਸੀਂ ਕਹਿੰਦੇ ਹੋ ਵੀ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਸਤਿਗੁਰੂ ਸਾਨੂੰ ਤਨਖਾਹਾਂ ਤੇ ਦਿਓ। ਕਹਿੰਦੇ ਤਨਖਾਹਾਂ ਮੰਗ ਲਈਆਂ ਸਿੱਖਾਂ ਨੇ। ਉਹਦੇ ਵਿੱਚੋਂ ਕੁਝ ਇਹੋ ਜਿਹੇ ਬੰਦੇ ਸੀ, ਜੇ ਮੈਂ ਜ਼ਿਕਰ ਕਰਦਾ ਤਾਂ ਫਿਰ ਇੱਥੇ ਜਾਤ ਪਾਤ ਇੱਦਾਂ ਦੇ ਵਖਰੇਵੇਂ ਵਾਲੀਆਂ ਗੱਲਾਂ ਸ਼ੁਰੂ। ਕੁਝ ਲੋਕਾਂ ਨੇ, ਮੈਂ ਇਸ ਕਰਕੇ ਸ਼ਬਦ ਵਰਤ ਰਿਹਾ, ਵੈਸੇ ਤੁਸੀਂ ਜਾਣਦੇ ਹੋ, ਕੁਝ ਲੋਕਾਂ ਨੇ ਤਨਖਾਹਾਂ ਮੰਗੀਆਂ ਤੇ ਸਤਿਗੁਰ ਕਹਿੰਦੇ ਵੀ ਜਾਓ ਗੁਰਦੁਆਰਾ ਮਾਲ ਟੇਕੜੀ ਸਾਹਿਬ, ਉੱਥੇ ਖਜ਼ਾਨਾ ਹੈ, ਗੱਡਿਆਂ 'ਚ ਭਰ ਲਿਆਓ, ਸਾਰਾ ਲਿਆਓ, ਸਾਰਾ ਖਜ਼ਾਨਾ ਲਿਆਂਦਾ। ਉਦੋਂ ਉਦੋਂ ਤੱਕ ਜਿਹੜਾ ਲੱਕੜ ਸ਼ਾਹ ਫਕੀਰ ਸੀ ਉਹ ਪਰਲੋਕ ਸੁਧਾਰ ਗਿਆ ਸੀ। ਤੇ ਸਾਧ ਸੰਗਤ ਉਸ ਖਜ਼ਾਨੇ ਦੀ ਰਾਖੀ ਜਿਹੜੀ ਹੈ ਫਿਰ ਖੁਦ ਅਕਾਲ ਪੁਰਖ ਨੇ ਕਰਨੀ ਕਰ ਕੀਤੀ, ਕਿਉਂਕਿ ਉਸ ਤੋਂ ਬਾਅਦ ਕਿਸੇ ਨੂੰ ਪਤਾ ਨਹੀਂ ਲੱਗਿਆ ਉਸ ਖਜ਼ਾਨੇ ਬਾਰੇ, ਕਿਉਂਕਿ ਲੱਕੜ ਸ਼ਾਹ ਫਕੀਰ ਨੇ ਕਿਸੇ ਨੂੰ ਦੱਸਿਆ ਵੀ ਨਹੀਂ, ਉਹਨੂੰ ਪਤਾ ਸੀ ਵੀ ਦੁਨੀਆ ਕੈਸੀ ਹੈ, ਇਹਦਾ ਫਿਰ ਲੁੱਟ ਕੇ ਲੈ ਜਾਣਗੇ ਸਾਰਾ ਕੁਛ। ਤੇ ਕਹਿੰਦੇ ਨੇ ਗੱਡੇ ਭਰ ਲਿਆਂਦੇ, ਇੱਕ ਵੱਡੀ ਢਾਲ ਲਈ, ਉਹ ਢਾਲ ਗੁਰਦੁਆਰਾ ਸੰਗਤਸਰ ਸਾਹਿਬ ਵਿਖੇ ਹਜ਼ੂਰ ਸਾਹਿਬ ਅੱਜ ਵੀ ਮੌਜੂਦ ਹੈ। ਉਹ ਵੱਡੀ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਜਿਹੜੀਆਂ ਸੀ ਸਿੱਖਾਂ ਨੂੰ ਤਨਖਾਹਾਂ ਵੰਡੀਆਂ। ਉਹਦੇ ਵਿੱਚ ਕੁਝ ਐਸੇ ਇਮਾਨਦਾਰ ਸੀ, ਉਹਨਾਂ ਨੇ ਤਨਖਾਹਾਂ ਨਹੀਂ ਲਈਆਂ। ਉਹ ਕਹਿੰਦੇ ਸਤਿਗੁਰੂ ਤੁਹਾਡਾ ਦੀਦਾਰ ਹੀ ਚਾਹੀਦਾ, ਅਸੀਂ ਤਨਖਾਹਾਂ ਲੈ ਕੇ ਕੀ ਕਰਨਾ। ਕੁਝ ਗਿਣਤੀ ਦੇ ਸੀ ਮੇਰੇ ਵਰਗੇ, ਉਹਨਾਂ ਨੇ ਝੋਲੀਆਂ ਅੱਡ ਲਈਆਂ, ਕਹਿੰਦੇ ਲਓ ਜੀ ਪਾ ਦਿਓ, ਕਹਿੰਦੇ ਤਨਖਾਹਾਂ ਇਹਦੇ ਵਿੱਚ, ਤੇ ਉਹਨਾਂ ਨੇ ਮੋਹਰਾਂ ਲੈ ਲਈਆਂ ਜੀ ਢਾਲਾਂ ਭਰ ਭਰ ਕੇ। ਬਾਕੀ ਦਾ ਜੋ ਖਜ਼ਾਨਾ ਬਚਿਆ ਤੇ ਸਤਿਗੁਰ ਨੇ ਫੇਰ ਉਹ ਖਜ਼ਾਨੇ ਨੂੰ ਕਹਿੰਦੇ ਜਾਓ ਭਾਈ ਗੱਡੇ ਲੈ ਜਾਓ, ਇਹਨੂੰ ਉੱਥੇ ਹੀ ਦੱਬਿਆਓ, ਇਹ ਉੱਦਣ ਨਿਕਲੇਗਾ, ਖਜ਼ਾਨਾ ਪ੍ਰਗਟ ਹੋਏਗਾ। ਕਹਿੰਦੇ ਉੱਦਣ ਕੱਢਾਂਗੇ ਜਿੱਦਣ ਛਿਆਨਵੇਂ ਕਰੋੜ ਖਾਲਸਾ ਸੱਜ ਕੇ ਤਿਆਰ ਹੋਇਆ। ਪਸਾਰਾ ਬਹੁਤ ਵੱਡਾ ਹੋਣਾ। ਗੁਰਦੁਆਰਾ ਦਮਦਮਾ ਸਾਹਿਬ ਬੁਢਲਾਡੇ ਕੋਲੇ ਜਿਹੜਾ ਸਥਾਨ ਹੈ ਇੱਕ ਉਹ, ਔਰ ਇੱਕ ਹਜ਼ੂਰ ਸਾਹਿਬ ਦਾ ਸਥਾਨ, ਇਹ ਤਿੰਨ ਅਸਥਾਨ ਨੇ ਜਿੱਥੇ ਖਜ਼ਾਨਾ ਹੈ। ਤੇ ਪਿਆਰਿਓ ਇਹ ਖਜ਼ਾਨਾ ਉੱਦਣ ਪ੍ਰਗਟ ਹੋਣਾ, ਇਹਦੇ ਵਿੱਚੋਂ ਲਗਾਤਾਰ ਲੰਗਰ ਚੱਲਣੇ ਨੇ ਫਿਰ ਇਸੇ ਖਜ਼ਾਨੇ ਦੇ ਨਾਲ, ਜਦੋਂ ਛਿਆਨਵੇਂ ਕਰੋੜ ਖਾਲਸਾ ਸੱਜ ਕੇ ਸੰਸਾਰ ਤੇ ਤਿਆਰ ਹੋਇਆ। ਸਾਧ ਸੰਗਤ, ਇਹ ਖਜ਼ਾਨੇ ਨੂੰ ਉਦੋਂ ਕੱਢਿਆ ਜਾ ਸਕਦਾ ਜਦੋਂ ਖਾਲਸਾ ਸੱਜ ਕੇ ਤਿਆਰ ਹੋਇਆ। ਜੇ ਹੁਣ ਅੱਜ ਆਪਾਂ ਚੱਲ ਪਈਏ, ਸਰਕਾਰਾਂ ਗੱਲ ਕਹਿਣ ਜਾਂ ਕੋਈ ਵੀ ਕਵੇ ਮੈਂ ਖਜ਼ਾਨਾ ਕੱਢਦਾ, ਤੇ ਮੈਂ ਕਹਿਣਾ ਵੀ ਅਕਾਲ ਪੁਰਖ ਨੇ ਅਸੀਂ ਕਲਾ ਵਰਤਾ ਦੇਣੀ ਆ। ਪਿਆਰਿਓ ਖਜ਼ਾਨਾ ਲੱਭਿਆ ਨਹੀਂ ਲੱਭਣਾ, ਉਦਣ ਹੀ ਲੱਭਣਾ। ਇਹ ਗੱਲ ਯਾਦ ਰੱਖਿਓ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੇ ਠੀਕਰੀਆਂ ਤੋਂ ਹੀਰੇ ਮੋਤੀ ਜਵਾਹਰਾਤ ਬਣਾ ਸਕਦੇ ਆ, ਆ ਜਿਹੜੀ ਮਿੱਟੀ ਪਈ ਹੈ ਨਾ, ਇਹ ਸਾਰੀ ਮਿੱਟੀ ਵੀ ਜਿਹੜੀ ਹੈ ਸੋਨੇ ਦੀ ਹੋ ਜਾਏਗੀ ਜਦੋਂ ਗੁਰੂ ਕਿਰਪਾ ਕਰਨ ਤੇ ਆਇਆ। ਜੇ ਅਸੀਂ ਇਮਾਨਦਾਰ ਹੋ ਗਏ ਤੇ ਅਸੀਂ ਛਿਆਨਵੇਂ ਕਰੋੜ ਖਾਲਸਾ ਬਣਾ ਕੇ ਦੇਤਾ। ਸਾਧ ਸੰਗਤ, ਇਹ ਸਾਡੇ ਇਖਤਿਆਰ ਆ, ਇਹ ਖਜ਼ਾਨੇ ਉਦੋਂ ਨਿਕਲਣੇ ਨੇ। ਸਤਿਗੁਰੂ ਨੂੰ ਉਡੀਕ ਹੈ ਵੀ ਇਹ ਖਜ਼ਾਨੇ ਉਦਣ ਪ੍ਰਗਟ ਹੋਣਗੇ ਜਿੱਦਣ ਇਹ ਖਾਲਸੇ ਬਣ ਜਾਣਗੇ, ਕਹਿਣ ਤੋਂ ਭਾਵ ਚੰਗੇ ਇਨਸਾਨ ਹੀ ਬਣ ਜਾਣਗੇ। ਤੇ ਜਿਸ ਦਿਨ ਆਹ ਸਾਰੀਆਂ ਘਟਨਾਵਾਂ, ਸਾਰੀਆਂ ਵਾਰਦਾਤਾਂ ਹੋਣੀਆਂ ਬੰਦ ਹੋ ਗਈਆਂ, ਧੀਆਂ ਭੈਣਾਂ ਦੇ ਨਾਲ ਬਦਸਲੂਕੀਆਂ ਬੰਦ ਹੋ ਗਈਆਂ, ਮਰਡਰ ਬੰਦ ਹੋ ਗਏ, ਲੁੱਟਾਂ ਖੋਹਾਂ ਬੰਦ ਹੋ ਗਈਆਂ, ਇਮਾਨਦਾਰੀ ਜ਼ਿੰਦਗੀ ਸੱਚੀ ਸੱਚੀ ਇਮਾਨਦਾਰੀ ਚੱਲ ਪਈ, ਉਦਣ ਸ਼ਾਇਦ ਗੱਲ ਬਣ ਜੇ। ਤੇ ਹਾਲੇ ਤੱਕ ਤਾਂ ਅਸੀਂ ਚੰਗੇ ਇਨਸਾਨ ਨਹੀਂ ਬਣ ਪਾਏ, ਚੰਗੇ ਸਿੱਖ ਕਿੱਥੋਂ ਬਣਾਂਗੇ?
ਚੰਗੇ ਸਿੱਖ ਬਣਨ ਦੇ ਲਈ ਸਾਧ ਸੰਗਤ ਗੁਰੂ ਦੀ ਸਿੱਖਿਆ ਤੇ ਚੱਲਣਾ ਪੈਣਾ। ਕਈ ਤੇ ਸਿੱਖ ਬਣ ਕੇ ਨਾਮ ਦਾ ਹੀ ਬਾਣਾ ਪਾ ਕੇ ਉਹਦੀ ਸਿੱਖਿਆ ਤੋਂ ਉਲਟ ਕੰਮ ਕਰੀ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਸਾਧ ਸੰਗਤ, ਵਿਸ਼ਾ ਬਹੁਤ ਵੱਡਾ ਹੈ, ਬੋਲਣ ਨੂੰ ਬਹੁਤ ਕੁਛ ਬੋਲਿਆ ਜਾ ਸਕਦਾ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।